ਕਿਤੇ ਰਹਿ ਗਏ, ਉਹਦੇ ਲਈ ਖਿਮਾ ਬਖਸ਼ਿਓ।
ਓ ਕਰੇ ਤੇਰਾ ਕਾਰੇ ਸਭ ਸਵਾਰਨਾ। ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ ਸਾਚੇ ਸਾਹਿਬਾ। ਸਦਾ ਸਿਫਤ ਸਲਾਹ ਮਿਲਾ ਜਿਨ ਭੁਖਾਂ ਸਭ ਗਵਾਈਆਂ। ਸਦਾ ਗੁਰ ਨਾਨਕ ਤਾਂ ਗੁਰ ਭੇਟੋ ਜਿਸ ਦੀਆਂ ਇਹ ਵਡਿਆਈਆਂ। ਸਾਚਾ ਨਾਮ ਮੇਰਾ ਆਧਾਰ। ਇਸ ਪਾਗੇ ਸ਼ਬਦ ਵਾਜੇ ਕਾਲਾ ਜਿਤ ਘਾਲੀਆ। ਤੁਰ ਕਰਨ ਪਾਇਆ ਤੁਝ ਜਿਨ ਕੋ ਸੇ ਨਾਮ ਹਰ ਕੇ ਲਾਗੇ। ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੁਣਤੇ ਪੁਨੀਤ ਕਹਤੇ ਪਵੇ ਸਤਿਗੁਰ ਰਹਿਆ ਭਰਪੂਰੇ। ਵਾਜੇ ਅਨਹਦ ਪੂਰੇ ਸਦੋ।
ਕਿਤੇ ਰਹਿ ਗਏ, ਉਹਦੇ ਲਈ ਖਿਮਾ ਬਖਸ਼ਿਓ।
ਸਾਧੂ ਸਿੰਘ ਜੀ ਧਰਮਸੋਤ, ਇਹਨਾਂ ਦੇ ਵੱਡੇ ਭਰਾ ਮੰਗਤ ਰਾਮ ਜੀ ਧਰਮਸੋਤ ਅਚਾਨਕ ਅਕਾਲ ਚਲਾਣਾ ਕਰ ਗਏ। ਬਿਲਕੁਲ ਠੀਕ ਠਾਕ ਸੀ, ਪਰ ਰੱਬ ਦੇ ਰੰਗਾਂ ਦਾ ਪਤਾ ਨਹੀਂ ਹੁੰਦਾ ਜੀ। ਇਹ ਰੱਬ ਦੇ ਆਪਣੇ ਰੰਗ ਨੇ। ਔਰ ਅੱਜ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਅੰਤਿਮ ਅਰਦਾਸ ਦੇ ਮੌਕੇ ਅਮਲੋਹ ਵਿਖੇ ਗੁਰੂ ਘਰ ਪਹੁੰਚਿਆ ਤੇ ਸਾਧੂ ਸਿੰਘ ਜੀ ਨਾਲ ਮਿਲ ਕੇ, ਪਰਿਵਾਰ ਨਾਲ ਮਿਲ ਕੇ ਦੁੱਖ ਸਾਂਝਾ ਕੀਤਾ। ਔਰ ਪਰਮਾਤਮਾ ਦੇ ਚਰਨਾਂ 'ਚ ਦੋਧੜੀ ਬੇਨਤੀ, ਸੱਚੇ ਪਾਤਸ਼ਾਹ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ ਔਰ ਪਰਿਵਾਰ ਨੂੰ ਭਾਣਾ ਮੰਨਣ ਦੀ ਸੋਝੀ ਦਿਓ, ਬਲ ਦਿਓ ਜੀ।
ਅੱਜ ਇੱਕ ਬੜੀ ਦੁੱਖ ਦਾ ਸਮਾਂ ਹੈਗਾ। ਸਰਦਾਰ ਸਾਧੂ ਸਿੰਘ ਧਰਮਸੋਤ ਸਾਹਿਬ ਦੇ ਵੱਡੇ ਭਰਾ ਮੰਗਤ ਰਾਮ ਸਾਹਿਬ, ਉਹਨਾਂ ਦੀ ਇੱਕੋ ਦਮ ਦੇਹਾਂਤ ਹੋਇਆ। ਔਰ ਸਾਡਾ ਪਰਿਵਾਰ, ਕਿਉਂਕਿ ਪਰਿਵਾਰ ਇੱਕ ਸਾਂਝ ਹੈ ਔਰ ਇੱਕ ਦੂਜੇ ਦੇ ਅਸੀਂ ਹਲਕੇ 'ਚ ਨਾਲ ਬਕਾਇਦਾ ਸਹਾਇਤਾ ਦੇ ਰੂਪ 'ਚ ਖੜ੍ਹਦੇ ਹਾਂ। ਔਰ ਸਾਧੂ ਸਿੰਘ ਧਰਮਸੋਤ ਜੀ ਨੇ ਬਹੁਤ ਔਖਾ ਸਮਾਂ ਵੀ ਝੱਲਿਆ। ਔਰ ਅੱਜ ਮੈਂ ਸਮਝਦਾ ਹਰ ਇਨਸਾਨ ਦਾ ਫਰਜ਼ ਬਣਦਾ ਸੀ ਕਿ ਇਸ ਪਰਿਵਾਰ ਦੇ ਨਾਲ ਦੁੱਖ ਦੀ ਘੜੀ 'ਚ ਨਾਲ ਸ਼ਰੀਕ ਹੋਣ ਦਾ। ਔਰ ਕਾਫੀ ਭਾਰੀ ਮਾਤਰਾ 'ਚ, ਤਾਦਾਦ 'ਚ ਹਲਕੇ ਨਾਭੇ ਤੋਂ ਅਤੇ ਹਲਕੇ ਅਮਲੋਹ ਤੋਂ ਤੇ ਬਾਕੀ ਪੰਜਾਬ ਤੋਂ ਕਾਫੀ ਲੋਕ ਪਹੁੰਚੇ ਹਨਗੇ ਔਰ ਇਸ ਪਰਿਵਾਰ ਦੇ ਨਾਲ ਦੁੱਖ ਦੀ ਸਾਂਝ ਕੀਤੀ ਹੈ। ਵਿਸ਼ੇਸ਼ ਤੌਰ ਤੇ ਮੇਰੀ ਡਿਊਟੀ ਲੱਗੀ ਸੀਗੀ ਬਘੇਲ ਸਾਹਿਬ ਵੱਲੋਂ, ਜਿਹੜੇ ਕਿ ਸਾਡੇ ਪ੍ਰਭਾਰੀ ਹਨਗੇ, ਰਵਿੰਦਰ ਡਾਲਵੀ ਸਾਹਿਬ ਜਿਹੜੇ ਸਾਡੇ ਸੈਕਟਰੀ ਹਨਗੇ, ਅਤੇ ਨਾਲ ਸਾਡੇ ਪੀਸੀਸੀ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਵੱਲੋਂ, ਬਾਜਵਾ ਸਾਹਿਬ ਵੱਲੋਂ ਉਹਨਾਂ ਨੇ ਸਾਰਿਆਂ ਨੇ ਮੈਨੂੰ ਹੁਕਮ ਕੀਤਾ ਸੀ ਕਿ ਉਹਨਾਂ ਵੱਲੋਂ ਹਾਜ਼ਰੀ ਹੈ, ਕਿਉਂਕਿ ਪੰਜਾਬ ਹੜ੍ਹਾਂ ਦੇ ਤਹਿਤ ਬੜੀ ਭਾਰੀ ਨੁਕਸਾਨ ਹੋਇਆ, ਪੀੜਤ ਹੋਇਆ ਔਰ ਉਸ ਕਰਕੇ ਨਿੱਜੀ ਤੌਰ ਤੇ ਉਹਨਾਂ ਦੀ ਹਾਜ਼ਰੀ ਮੈਂ ਇੱਥੇ ਆਪਣੇ ਵੱਲੋਂ ਔਰ ਸਰਦਾਰ ਸਾਧੂ ਸਿੰਘ ਜੀ ਵੱਲੋਂ ਉਹਨਾਂ ਦੇ ਤਹਿਤ ਲਾਈ ਹੈ ਤਾਂ ਕਿ ਪਰਿਵਾਰ ਨਾਲ ਉਹ ਨਿੱਜੀ ਤੌਰ ਤੇ ਨਹੀਂ ਪਹੁੰਚ ਸਕੇ। ਔਰ ਮੈਂ ਸਮਝਦਾ ਸਾਡਾ ਸੁਭਾਗਿਆ ਹੈ ਕਿ ਸਰਦਾਰ ਸਾਧੂ ਸਿੰਘ ਧਰਮਸੋਤ ਸਾਹਿਬ ਸਾਡੀ ਕਾਂਗਰਸ ਪਾਰਟੀ ਦਾ ਇੱਕ ਮਾਣ ਹਨ।
ਹਾਂਜੀ, ਆਪਣੇ ਸਰਦਾਰ ਸਾਧੂ ਸਿੰਘ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੇ ਵੱਡੇ ਭਰਾਤਾ ਸ੍ਰੀ ਮੰਗਤ ਰਾਮ ਜੀ, ਜਿਹੜੇ ਕਿ ਪਿਛਲੇ ਦਿਨੀ ਸਦਾ ਲਈ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ, ਉਹਨਾਂ ਦਾ ਅੱਜ ਅਮਲੋਹ ਵਿਖੇ ਭੋਗ ਪਾਏ ਜਾ ਰਹੇ ਨੇ। ਉਹਦੇ ਵਿੱਚ ਮੈਂ ਆਪਣੇ ਵੱਲੋਂ ਅਤੇ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਦੇ ਸਾਡੇ ਸਾਰਿਆਂ ਵੱਲੋਂ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਇੱਥੇ ਆਇਆ। ਬੜੇ ਦੁੱਖ ਦੀ ਗੱਲ ਆ, ਵਧੀਆ ਇਨਸਾਨ ਸੀ, ਆਪਣਾ ਕਾਰੋਬਾਰ ਕਰਦੇ ਸੀ ਤੇ ਸਾਰਿਆਂ ਨਾਲ ਪਿਆਰ ਮੁਹੱਬਤ ਨਾਲ ਰਹਿੰਦੇ ਸੀ। ਉਸ ਦੁੱਖ ਦੀ ਘੜੀ ਦੇ ਵਿੱਚ ਅੱਜ ਇੱਥੇ ਹਾਜ਼ਰੀ ਲਵਾਉਣ ਵਾਸਤੇ ਆਏ।